Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਤਹਿਤ ਜ਼ਿਲ੍ਹਾ ਤਰਨਤਾਰਨ ਵਿੱਚ ਬਲਾਕ ਪੱਧਰੀ ਖੇਡਾਂ ਮੁਕਾਬਲਿਆਂ ਦੀ ਸ਼ੁਰੂਆਤ ਅੱਜ ਬਹੁਮਹੱਤਵੀ ਖੇਡ ਸਟੇਡੀਅਮ ਪੱਟੀ ਵਿਖੇ ਹੋਈ, ਜਿਸ ਦੌਰਾਨ ਬਲਾਕ ਪੱਧਰ ਪੱਟੀ ਦੇ ਖੇਡ ਮੁਕਾਬਲੇ ਕਰਵਾਏ ਗਏ। ਇਹਨਾਂ ਖੇਡ ਮੁਕਾਬਲਿਆਂ ਦਾ ਰਸਮੀ ਉਦਘਾਟਨ ਵਧੀਕ ਡਿਪਟੀ ਕਮਿਸ਼ਨਰ ਤਰਨਤਾਰਨ ਸ਼੍ਰੀ ਗੁਰਪ੍ਰੀਤ ਸਿੰਘ ਸਿੱਧ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਐਸਡੀਐਮ ਪੱਟੀ ਸ਼੍ਰੀ ਕਿਰਪਾਲ ਵੀਰ ਸਿੰਘ, ਜ਼ਿਲ੍ਹਾ ਖੇਡ ਅਫਸਰ ਸ਼੍ਰੀਮਤੀ ਸਤਵੰਤ ਕੌਰ ਅਤੇ ਚੇਅਰਮੈਨ ਮਾਰਕੀਟ ਕਮੇਟੀ ਹਰੀਕੇ ਸ਼੍ਰੀ ਦਿਲਬਾਗ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਖੇਡ ਪ੍ਰੇਮੀ ਵੀ ਹਾਜ਼ਰ ਸਨ। ਤੁਸੀਂ ਵੀ ਦੇਖੋ ਇਸ ਰਿਪੋਰਟ ਦੇ ਜ਼ਰੀਏ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋ ਰਹੀਆਂ, ਸਾਡੇ ਬਹੁਤ ਹੀ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਸੰਗਰੂਰ ਤੋਂ ਸ਼ੁਰੂ ਕੀਤੀ ਸੀ, ਅੱਜ ਪੱਟੀ ਵਿਖੇ, ਕੱਲ੍ਹ ਨੂੰ ਅਲੱਗ ਆਪਣੇ ਜਿੰਨੇ ਵੀ ਬਲਾਕ ਹੈ, ਜਿਸ ਤਰ੍ਹਾਂ ਚੋਹਲਾ ਸਾਹਿਬ, ਖਡੂਰ ਸਾਹਿਬ ਵਿਖੇ ਸਾਡੇ ਸਿੱਖਿਆ ਅਫਸਰ ਭੈਣ ਜੀ ਸਤਵੰਤ ਕੌਰ ਇਹ ਕਰਵਾ ਰਹੇ ਆ। ਔਰ ਅੱਜ ਜਿਹੜਾ ਇੱਥੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਪੱਟੀ ਸਟੇਡੀਅਮ ਵਿੱਚ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ, ਬੱਚਿਆਂ ਨੂੰ ਇਹੋ ਅਸੀਂ ਇਹਨਾਂ ਦੇ ਉੱਤੇ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਬੱਚੇ ਜਦੋਂ ਆਪਣੇ ਗਰਾਊਂਡਾਂ ਦੇ ਵਿੱਚ ਖੇਡਣਗੇ, ਆਪਾਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਇੱਥੋਂ ਬੜੇ ਬੜੇ ਵੱਡੇ ਵੱਡੇ ਪਹਿਲਵਾਨ ਹੋਏ ਆ, ਜਿਸ ਤਰ੍ਹਾਂ ਜੱਸਾ ਸਿੰਘ ਪੱਟੀ, ਉਹਨਾਂ ਨੇ ਗਰਾਊਂਡ ਦੇ ਵਿੱਚ ਆਣ ਕੇ ਮਿਹਨਤ ਕੀਤੀ ਆ ਤੇ ਪੰਜਾਬ ਦਾ, ਪੂਰੇ ਇੰਡੀਆ ਦਾ, ਪੂਰੇ ਭਾਰਤ ਦਾ ਉਹਨਾਂ ਨੇ ਨਾਮ ਰੋਸ਼ਨ ਕੀਤਾ। ਇਸੇ ਤਰ੍ਹਾਂ ਸਾਡੇ ਜਿਹੜੇ ਬੱਚੇ ਇੱਥੇ ਅੱਜ ਖੇਡਣ ਵਾਸਤੇ ਆਏ ਆ, ਸਾਰੇ ਆਪੋ ਆਪਣੀ ਜਿਸ ਤਰ੍ਹਾਂ ਪੋਜੀਸ਼ਨਾਂ ਤੇ ਜਿੱਤ ਕੇ, ਤੇ ਜੇ ਕਈ ਵਾਰ ਜਿੱਤ ਵੀ ਨਹੀਂ ਹੁੰਦੀ, ਠੀਕ ਆ, ਅਗਲੀ ਵਾਰ ਜਿੱਤ ਜਾਏਗਾ। ਕਿਸੇ ਨੇ ਹੌਸਲਾ ਨਹੀਂ ਢਾਉਣਾ ਕਿ ਐਤਕੀ ਨਹੀਂ ਮੈਂ ਜਿੱਤਿਆ, ਉਹ ਅਗਲੀ ਵਾਰ ਜਿੱਤੇਗਾ। ਇਹ ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਸਾਡੇ ਜਿੰਨੇ ਵੀ ਇੱਥੇ ਸਤਿਕਾਰਯੋਗ ਆਏ ਸੀ, ਜਿੰਨੀਆਂ ਸ਼ਖਸੀਅਤਾਂ ਆਈਆਂ ਸੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਰਹਿਣ, ਸਾਡੇ ਬੱਚੇ ਗਰਾਊਂਡਾਂ ਦੇ ਨਾਲ ਜੁੜੇ ਰਹਿਣ, ਮਾੜੇ ਪਾਸੇ ਨਹੀਂ ਜਾਣਗੇ। ਤੇ ਇਹੋ ਹੀ ਅਸੀਂ ਦੁਆ ਕਰਦੇ ਹਾਂ ਪ੍ਰਮਾਤਮਾ ਦੇ ਅੱਗੇ ਕਿ ਸਾਡੇ ਬੱਚੇ ਇੱਥੋਂ ਖੇਡ ਕੇ, ਗਰਾਊਂਡਾਂ ਵਿੱਚੋਂ ਖੇਡ ਕੇ ਜਿਸ ਤਰ੍ਹਾਂ ਪੱਟੀ ਹਲਕੇ ਦਾ ਨਾਂ ਰੋਸ਼ਨ ਕਰਨ ਔਰ ਪੰਜਾਬ ਦਾ ਨਾਮ ਰੋਸ਼ਨ ਕਰਨ। ਜੇ ਆਪਾਂ ਗਰਾਊਂਡਾਂ ਦੇ ਨਾਲ ਜੁੜਾਂਗੇ ਤੇ ਫਿਰ ਹੀ ਆਪਾਂ ਅੱਗੇ ਵਧ ਸਕਦੇ ਹਾਂ। ਕੋਈ ਵੀ ਚੀਜ਼ ਆ, ਜੇ ਆਪਾਂ ਦਿਨ ਰਾਤ ਮਿਹਨਤ ਕਰਦੇ ਹਾਂ ਤੇ ਮਿਹਨਤ ਕਦੀ ਅਜਾਈ ਨਹੀਂ ਜਾਂਦੀ, ਸਫਲ ਹੁੰਦੀ ਆ। ਅਸੀਂ ਬੱਚਿਆਂ ਨੂੰ ਇਹੋ ਕਹਿੰਦੇ ਆ ਕਿ ਤਰੱਕੀਆਂ ਪਹੁੰਚੋ, ਤਰੱਕੀਆਂ ਲਓ ਔਰ ਆਪਣਾ ਨਾਂ, ਆਪਣਾ ਮਾਂ ਪਿਓ ਦਾ ਨਾਂ, ਆਪਣੇ ਕੋਚ ਦਾ ਨਾਂ, ਆਪਣੇ ਹਲਕੇ ਦਾ ਨਾਂ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ।
ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ ਕਿ ਉਹ ਨੌਜਵਾਨ ਨੇ ਜਿਹੜੇ ਨਸ਼ਿਆਂ ਦੀ ਗਿਰਫਤ ਦੇ ਵਿੱਚ ਫਸੇ ਹੋਏ ਨੇ, ਇੱਕ ਉਹ ਨੌਜਵਾਨ ਜਿਹੜੇ ਖੇਡਾਂ ਨਾਲ ਜੁੜੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜਿਹੜਾ ਸਵੇਰ ਸ਼ਾਮ ਗਰਾਊਂਡ ਦੇ ਵਿੱਚ ਖੇਡਣ ਆਏਗਾ, ਉਹ ਨਸ਼ਿਆਂ ਵੱਲ ਨਹੀਂ ਜਾਊਗਾ, ਕਿਉਂਕਿ ਇਹ ਪਹਿਲੀ ਜਿਹੜੀ ਆਪਣੀ ਸਿੱਖਿਆ ਵਾ, ਇਹ ਮਾਂ ਪਿਓ ਦੀ ਸਿੱਖਿਆ ਹੁੰਦੀ ਆ ਕਿ ਆਪਣੇ ਮਾਂ ਪਿਓ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਖੇਡਾਂ ਦੇ ਵੱਲ ਜੋੜੇ, ਕਿਉਂਕਿ ਉਸ ਤੋਂ ਬਾਅਦ ਜਿਹੜੀ ਸਿੱਖਿਆ ਵਾ, ਗਰਾਊਂਡ ਦੇ ਵਿੱਚ ਆਉਣਗੇ, ਉਹ ਗੇਮਾਂ ਖੇਡਣਗੇ, ਉਹ ਚੰਗੇ ਪਾਸੇ ਜਾਣਗੇ।
ਮੈਂ ਸਤਵੰਤ ਕੌਰ, ਜ਼ਿਲ੍ਹਾ ਖੇਡ ਅਫਸਰ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੱਟੀ ਬਲਾਕ ਦੇ ਵਿੱਚ ਸ਼ੁਰੂਆਤ ਕੀਤੀ ਹੈ ਖੇਡਾਂ ਵਤਨ ਪੰਜਾਬ ਦੀਆਂ। ਬਹੁਤ ਵਧੀਆ ਜੀ, ਇਕੱਠ ਬਹੁਤ ਹੈ, ਕਾਫੀ ਬੱਚੇ ਪਾਰਟੀਸਪੇਟ ਕਰ ਰਹੇ ਆ। ਬਹੁਤ ਖੁਸ਼ੀ ਆ ਔਰ ਮਾਣ ਵਾਲੀ ਗੱਲ ਹੈ ਕਿ ਜਿਹੜਾ ਇਹ ਇੱਕ ਸੁਪਨਾ ਲਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਤੇ ਉਹ ਸੁਪਨਾ ਉਹਨਾਂ ਦਾ ਸਾਕਾਰ ਹੋ ਰਿਹਾ। 29 ਤਰੀਕ ਨੂੰ ਉਹਨਾਂ ਨੇ ਸੰਗਰੂਰ ਤੋਂ ਓਪਨਿੰਗ ਕੀਤੀ ਹੈ। ਅੱਜ ਅਸੀਂ ਪੱਟੀ ਦੇ ਵਿੱਚ ਪਹਿਲਾ ਬਲਾਕ ਸ਼ੁਰੂ ਕੀਤਾ ਹੈ ਜੀ, ਤੇ ਬਹੁਤ ਹੀ ਵਧੀਆ ਆ ਔਰ ਇਹ ਇੱਦਾਂ ਹੀ ਚੱਲਦਾ ਰਹੇ। ਬਹੁਤ ਵਧੀਆ ਹੈ ਕਿ ਜਿਹੜੇ ਨਸ਼ਿਆਂ ਤੋਂ ਬੱਚਿਆਂ ਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਨਸ਼ਿਆਂ ਦਾ ਹੜ੍ਹ ਜਿਹੜਾ ਆਇਆ, ਇਹਨਾਂ ਨੂੰ ਬੰਦ ਕਰਕੇ ਤੇ ਅਸੀਂ ਖੇਡਾਂ ਪ੍ਰਤੀ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੇ ਆ ਨਾਮ ਰੋਸ਼ਨ ਕਰੀਏ ਆਪਣਾ, ਬੱਚਿਆਂ ਦਾ, ਪੇਰੈਂਟਸ ਦਾ ਔਰ ਆਪਣੇ ਡਿਸਟ੍ਰਿਕਟ ਦਾ, ਪੰਜਾਬ ਦਾ।
ਕਿੰਨੀਆਂ ਕੁ ਖੇਡਾਂ ਹੋ ਰਹੀਆਂ ਤੇ ਕਿੰਨੇ ਕੁ ਬੱਚੇ ਪਾਰਟੀਸਪੇਟ ਕਰ ਰਹੇ ਨੇ?
ਅੱਜ 6 ਗੇਮਾਂ, ਬਲਾਕ ਦੇ ਵਿੱਚ 6 ਗੇਮਾਂ ਹੋ ਰਹੀਆਂ: ਐਥਲੈਟਿਕਸ, ਕਬੱਡੀ, ਵਾਲੀਬਾਲ, ਫੁੱਟਬਾਲ। ਵਾਲੀਬਾਲ ਜਿਹੜੀ ਆ ਸਮੈਸ਼ਿੰਗ ਔਰ ਸ਼ੂਟਿੰਗ ਹੋ ਰਹੀ ਹੈ, ਕਬੱਡੀ ਜਿਹੜੀ ਹੈ ਸਰਕਲ ਸਟਾਈਲ ਔਰ ਨੈਸ਼ਨਲ ਸਟਾਈਲ ਦੀ ਹੋ ਰਹੀ ਹੈ ਜੀ। ਹਾਂਜੀ, ਇਹਦੇ ਵਿੱਚ ਕਾਫੀ ਬੱਚਿਆਂ ਨੇ ਭਾਗ ਲਿਆ ਹੈ। ਇਹ ਜਿਹੜੀਆਂ ਖੇਡਾਂ ਆ 14 ਅੰਡਰ 14 ਤੋਂ, ਯਾਨੀ 14 ਤੋਂ ਸ਼ੁਰੂ ਹੋ ਕੇ ਇਹ ਜਿਹੜੀਆਂ ਆ ਅੰਡਰ 70 ਤੋਂ ਉੱਪਰ ਤੱਕ ਇਹ ਸਾਰੀਆਂ ਜਾਣਗੀਆਂ। ਇਹਦੇ ਵਿੱਚ ਜਿਹੜੇ ਆ ਬੱਚਿਆਂ ਤੋਂ ਲੈ ਕੇ ਜਵਾਨ, ਨੌਜਵਾਨ, ਬੁੱਢੇ, ਬਜ਼ੁਰਗ ਸਾਰਿਆਂ ਨੂੰ ਮੌਕਾ ਮਿਲੇਗਾ ਔਰ ਇੱਕ ਜਿਹੜੀ ਆ ਖੇਡ ਪ੍ਰਤੀ ਅਸੀਂ ਆਪਣੀ ਜਿਹੜੀ ਸਿਹਤ ਨੂੰ ਮਤਲਬ ਵਧੀਆ ਬਣਾ ਸਕਦੇ ਆ ਜੀ, ਦੂਰੀਆਂ ਬਿਮਾਰੀਆਂ ਤੋਂ ਜਿਹੜਾ ਆ ਦੂਰ ਰਹਿ ਸਕਦੇ ਆ।
ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਾ ਕੇ ਐਡਾ ਸ਼ਲਾਘਾਯੋਗ ਉਪਰਾਲਾ ਜਿਹੜਾ ਕੀਤਾ ਵਾ, ਜਿਹਦੇ ਨਾਲ ਸਾਡੇ ਬੱਚੇ ਜਿਹੜਾ ਦਾ ਨਸ਼ਿਆਂ ਵੱਲ ਧਿਆਨ ਨਹੀਂ ਜਾਊਗਾ, ਖੇਡਾਂ ਨਾਲ ਜੁੜਨਗੇ, ਖੇਡਾਂ ਵੱਲ ਰਹਿਣਗੇ, ਇੱਥੋਂ ਨਿੱਕੀਆਂ ਗਰਾਊਂਡਾਂ ਚੋਂ ਨਿਕਲ ਕੇ ਹੀ ਸਾਡੇ ਗਾਂਹ ਤਰੱਕੀ ਕਰਨਗੇ।
ਵੇਖੋ ਜੀ, ਇਹ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਵੱਡਾ ਜਿਹੜੇ ਆ ਉਪਰਾਲਾ ਵਾ, ਬੜੀ ਤਗੜੀ ਸੋਚ ਆ, ਜਿਹੜੀ ਕਿ ਇਹ ਨਸ਼ਿਆਂ ਤੋਂ ਜਿਹੜੀ ਬੱਚਿਆਂ ਨੂੰ ਦੂਰ ਕਰਨ ਦਾ ਇੱਕੋ ਇੱਕ ਹੱਲ ਵਾ, ਜਿਹੜਾ ਖੇਡਾਂ ਜਿਹੜੀਆਂ ਵਾ ਤੇ ਖੇਡਾਂ ਵਤਨ ਪੰਜਾਬ ਦੀਆਂ ਉਹਨਾਂ ਨੇ ਇੱਕ ਜਿਹੜੀ ਲਹਿਰ ਚਲਾਈ ਆ, ਇਹ ਸ਼ਹਿਰਾਂ ਤੋਂ ਲੈ ਕੇ ਤੇ ਪਿੰਡਾਂ ਤੱਕ, ਕਸਬਿਆਂ ਤੱਕ ਜਿਹੜੀਆਂ ਇਹ ਚੱਲਣੀ ਆ। ਤੇ ਇਹਦੇ ਵਿੱਚ ਅਸੀਂ ਅੱਜ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ, ਚੇਅਰਮੈਨ ਸਰਦਾਰ ਦਿਲਬਾਗ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ। ਉਹਨਾਂ ਅੱਜ ਪੱਟੀ ਸਟੇਡੀਅਮ ਦੇ ਵਿੱਚ ਇੱਥੇ ਜਿਹੜੀ ਅੱਜ ਖੇਡਾਂ ਕਰਵਾਈਆਂ ਗਈਆਂ ਵਾ, ਅੱਜ ਪਿੰਡਾਂ ਤੋਂ ਲੈ ਸਾਰਿਆਂ ਤੋਂ ਇੱਥੇ ਬੱਚੇ ਆਏ, ਆਪਦਾ ਜਿਹੜਾ ਪਾਰਟੀਸਪੇਟ ਕੀਤਾ ਵਾ, ਬੜੀ ਵੱਡੀ ਜਿਹੜੀ ਇਹ ਗੱਲ ਆ ਖੁਸ਼ੀ ਵਾਲੀ ਸਾਡੇ।